ਨੂੰ ਮਾਲ ਜਾ ਰਿਹਾ। ਆਹ ਤਸਵੀਰਾਂ ਵੇਖੋ ਤੁਸੀਂ ਕਿ ਆਹ ਮਾਲ ਸ਼ਹਿਰ ਨੂੰ ਜਾ ਰਿਹਾ, ਜੋ ਇੱਥੇ ਸੇਵਾਦਾਰ ਲੈ ਕੇ ਆ ਰਹੇ ਆ, ਉਹਨਾਂ ਤੋਂ ਆਨੇ ਬਹਾਨੇ ਮਾਲ ਇਕੱਠਾ ਕੀਤਾ ਜਾ ਰਿਹਾ, ਤਾਂ ਮੋਟਰਸਾਈਕਲਾਂ ਉੱਤੇ ਲੋਡ ਕਰਕੇ ਤਾਂ ਸਾਰਾ ਮਾਲ ਸ਼ਹਿਰ ਦੇ ਵਿੱਚ ਜਾ ਰਿਹਾ। ਤਾਂ ਜਦੋਂ ਅਸੀਂ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਦੇ ਘਰਾਂ ਤੱਕ ਗਏ ਆ, ਤਾਂ ਵੇਖਿਆ ਤੇ ਸ਼ਹਿਰ ਦੇ ਵਿੱਚ ਰਿਹਾਇਸ਼ਾਂ ਨੇ, ਤਾਂ ਮਾਲ ਜਿਹੜਾ ਉਹ ਡੰਪ ਕੀਤਾ ਜਾ ਰਿਹਾ। ਤਾਂ ਹੁਣ ਇਹ ਡੰਪ ਕੀਤਾ ਮਾਲ ਜਿਹੜਾ ਉਹ ਕਿੰਨਾ ਕੁ ਸਹੀ ਆ? ਔਰ ਬਹੁਤ ਸਾਰੇ ਲੋਕ ਦਰਿਆਵਾਂ ਦੇ ਵਿੱਚ ਪਾਣੀ ਦੇ ਵਹਾਅ ਦੇ ਵਿੱਚ ਫਸੇ ਹੋਏ ਨੇ। ਬਹੁਤ ਸਾਰੇ ਉਹ ਲੋਕ ਨੇ ਜਿਨ੍ਹਾਂ ਤੱਕ ਪਹੁੰਚਿਆ ਨਹੀਂ ਜਾ ਰਿਹਾ, ਕਿਉਂਕਿ ਏਰੀਆ ਬਹੁਤ ਵੱਡਾ ਹੈ, ਤਾਂ ਕਿਸ਼ਤੀਆਂ ਜਿਹੜੀਆਂ ਉਹ ਕੋਈ 15, 20 ਜਾਂ 50 ਹੋਣਗੀਆਂ। ਤਾਂ ਅਲੱਗ-ਅਲੱਗ ਏਰੀਏ ਵਿੱਚ ਲੋਕ ਫਸੇ ਹੋਏ ਨੇ, ਕੁਰਲਾ ਰਹੇ ਨੇ ਲੋਕ, ਨਾ ਖਾਣਾ ਪਹੁੰਚ ਰਿਹਾ, ਨਾ ਪਾਣੀ ਪਹੁੰਚ ਰਿਹਾ, ਤਾਂ ਨਾ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਤਾਂ ਇੱਧਰ ਰਾਸ਼ਨ ਜੋ ਆ ਉਹ ਚੌਂਕ ਦੇ ਵਿੱਚ ਹੀ ਟਰਾਲੀਆਂ ਰੁਕ ਜਾਂਦੀਆਂ, ਤਾਂ ਟਰਾਲੀਆਂ ਨੂੰ ਚੌਂਕ ਵਿੱਚ ਹੀ ਰੋਕਿਆ ਜਾਂਦਾ। ਤਾਂ ਇੱਥੋਂ ਰਾਸ਼ਨ ਜਿਹੜਾ ਉਹ ਸ਼ਹਿਰ ਵਾਲੇ ਆਨੇ ਬਹਾਨੇ ਬੋਰੀਆਂ ਭਰ ਭਰ ਲਿਜਾ ਰਹੇ ਆ। ਆਹ ਬੋਰੀਆਂ ਲੈ ਕੇ ਜਾਂਦੇ, ਤਾਂ ਜਦੋਂ ਅਸੀਂ ਇਹਨਾਂ ਦਾ ਪਿੱਛਾ ਕੀਤਾ ਤਾਂ ਇਹ ਤੂੜੀ ਦੀਆਂ ਬੋਰੀਆਂ ਭਰੀਆਂ ਹੋਈਆਂ ਨੇ ਔਰ ਆਪਣੇ ਘਰਾਂ ਵਿੱਚ ਡੰਪ ਕੀਤੀਆਂ ਜਾ ਰਹੀਆਂ। ਲਗਾਤਾਰ ਗੇੜੇ ਤੇ ਗੇੜਾ, ਅਸੀਂ ਇਹਨਾਂ ਦੇ ਗੇੜੇ ਜਿਹੜੇ ਆ ਉਹ ਕਵਰ ਕਰ ਲਏ ਆ, ਉਹ ਸਾਡੇ ਕੈਮਰੇ ਵਿੱਚ ਕੈਦ ਹੋ ਗਏ ਆ। ਔਰ ਫਿਰ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਕਿ ਤੁਸੀਂ ਐਵੇਂ ਕਿਵੇਂ ਕਰ ਰਹੇ ਹੋ? ਨਹੀਂ ਜੀ, ਅਸੀਂ ਆਪਣੀ ਇੱਥੇ ਉਤਾਰੀ ਹੋਈ ਸੀ। ਤਾਂ ਜਦੋਂ ਕਿ ਸਾਡੇ ਕੋਲ ਉਹ ਵੀ ਵੀਡੀਓ ਨੇ ਜਦੋਂ ਇਹ ਟਰਾਲੀਆਂ ਤੋਂ ਲੈ ਰਹੇ ਆ। ਹੁਣ ਇੱਥੇ ਦੱਸੋ ਤੁਸੀਂ ਵੀ ਕੌਣ ਸਮਝਦਾਰ ਆ? ਤਾਂ ਜੇ ਤਸਵੀਰਾਂ ਦੀ ਗੱਲ ਕਰੀਏ, ਜਦੋਂ ਤੁਸੀਂ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਪਹੁੰਚਦੇ ਹੋ, ਤਾਂ ਜੋ ਚੌਂਕ ਬਣਿਆ ਹੋਇਆ, ਇਹ ਚੌਂਕ ਦੇ ਵਿੱਚ ਚਾਹ ਦਾ ਲੰਗਰ ਵੀ ਲੱਗਿਆ, ਹੋਰ ਵੀ ਲੰਗਰ ਲੱਗੇ ਹੋਏ ਨੇ, ਹਜ਼ਾਰਾਂ ਲੋਕ ਇੱਥੇ ਖੜੇ ਨੇ। ਤਾਂ ਇਸ ਚੌਂਕ ਦੇ ਵਿੱਚ ਜਦੋਂ ਟਰਾਲੀਆਂ ਆਉਂਦੀਆਂ ਤਾਂ ਇਹਨਾਂ ਕੋਲੋਂ ਤੂੜੀ ਲੁਹਾਈ ਜਾ ਰਹੀ ਆ। ਤੂੜੀ ਲੁਹਾ ਕੇ ਬੋਰੇ ਭਰ ਕੇ ਤਾਂ ਤੂੜੀ ਫਿਰ ਆਪਣੇ ਸ਼ਹਿਰ ਦੇ ਵਿੱਚ ਡੰਪ ਕੀਤੀ ਜਾ ਰਹੀ ਆ। ਆਹ ਵੇਖੋ ਤੁਸੀਂ ਇਹਨਾਂ ਦੀ ਸਿਆਣਪ, ਇਹ ਡੇਰਾ ਬਾਬਾ ਨਾਨਕ ਦਾ ਗੇਟ ਸਾਹਮਣੇ ਨਜ਼ਰ ਆ ਰਿਹਾ ਕਿ ਜਿੱਥੋਂ ਗੇਟ ਦੇ ਵਿੱਚ ਇਹ ਐਂਟਰ ਹੁੰਦੇ ਆ, ਤਾਂ ਫਿਰ ਆਪਣੀ ਗਲੀ ਵਿੱਚ ਅਸੀਂ ਪਿੱਛੇ ਤੱਕ ਮਗਰ ਗਏ ਆ। ਪੂਰੀਆਂ ਤਸਵੀਰਾਂ ਅਸੀਂ ਕਵਰ ਕੀਤੀਆਂ, ਤੁਹਾਨੂੰ ਗਲੀ ਦੀਆਂ ਤਸਵੀਰਾਂ ਵੀ ਆ ਗਈਆਂ, ਅਸੀਂ ਘਰ ਵੀ ਵੇਖ ਲਿਆ। ਫਿਰ ਅਸੀਂ ਇਹ ਵੀ ਕਿਹਾ ਉਹਨਾਂ ਨੂੰ ਕਿ ਅਸੀਂ ਤੁਹਾਡੇ ਘਰ ਤੱਕ ਦੀਆਂ ਤਸਵੀਰਾਂ ਕਵਰ ਕੀਤੀਆਂ। ਤਾਂ ਫਿਰ ਕਹਿੰਦੇ, ਨਹੀਂ ਭਾਜੀ, ਅਸੀਂ ਤੇ ਆਪਣੀ ਇੱਥੇ ਉਤਾਰੀ ਹੋਈ ਸੀ, ਉਹ ਲੈਣ ਆਏ ਆ, ਉਹ ਲੈ ਕੇ ਜਾ ਰਹੇ ਆ। ਹੁਣ ਤੁਸੀਂ ਦੱਸੋ ਵੀ ਕੌਣ ਸਹੀ ਆ ਤੇ ਕੌਣ ਗਲਤ ਆ। ਅਸੀਂ ਇਹੀ ਕਹਿੰਦੇ ਆ ਕਿ ਜੋ ਸੇਵਾਦਾਰ ਕੋਈ ਫਗਵਾੜੇ ਤੋਂ, ਕੋਈ ਮਾਲਵੇ ਤੋਂ, ਮੋਘੇ ਤੋਂ, ਜਗਰਾਵਾਂ ਤੋਂ, ਜੀਰੇ ਤੋਂ, ਬਹੁਤ ਦੂਰ ਦੂਰ ਤੋਂ ਲੋਕ ਆ ਰਹੇ ਆ, ਤਾਂ ਜੇ ਕੋਈ ਆ ਰਿਹਾ ਤਾਂ ਜੇ ਤੁਹਾਡੇ ਤੋਂ ਅੱਗੇ ਜਾਇਆ ਜਾਂਦਾ ਤਾਂ ਓਨੀ ਖੇਚਲ ਕਰੋ। ਐਵੇਂ ਸੜਕਾਂ ਤੇ ਜੋ ਖੜੇ ਆ, ਇਹਨਾਂ ਨੂੰ ਰਾਸ਼ਨ ਨਾ ਵੰਡੋ। ਤੁਹਾਡਾ ਰਾਸ਼ਨ ਜਿਹੜਾ ਇਹਨਾਂ ਹਰਾਮ ਕਰ ਦੇਣਾ। ਇਹਨਾਂ ਨੂੰ ਕੋਈ ਅਕਲ ਦਾ ਕਿਸੇ ਤਰ੍ਹਾਂ ਦਾ ਵੀ ਸਿਸਟਮ ਸਮਝ ਨਹੀਂ ਆ ਰਿਹਾ ਕਿ ਇਹਨਾਂ ਵਿੱਚ ਥੋੜੀ ਬਹੁਤੀ ਅਕਲ ਹੋਵੇ। ਇਹ ਇਸੇ ਤਰ੍ਹਾਂ ਕਰ ਰਹੇ ਆ। ਔਰ ਇਹ ਤਸਵੀਰਾਂ ਵਿੱਚ ਤੁਸੀਂ ਵੇਖੋ ਕਿ ਕਿਵੇਂ ਮਾਲ ਬੋਰੇ ਭਰ ਭਰ ਕੇ ਜਾ ਰਿਹਾ। ਤਾਂ ਇਹਦੇ ਵਿੱਚ ਇਹ ਵੀ ਸੁਣਨ ਨੂੰ ਮਿਲਿਆ ਕਿ ਚੋਖਰ ਫੀਡ ਤੱਕ ਦੀਆਂ ਬੋਰੀਆਂ ਵੀ ਇਹਨਾਂ ਲੋਕਾਂ ਨੇ ਲੈ ਲਈਆਂ, ਤਾਂ ਲੈ ਕੇ ਤਾਂ ਅੰਦਰ ਵਾੜ ਰਹੇ ਆ। ਹੁਣ ਇਹ ਸਿਆਣਪ ਕੀ ਆ? ਇਹਨਾਂ ਸ਼ਹਿਰ ਵਾਲਿਆਂ ਨੇ ਆਪਣੇ ਲਾਗੇ ਫਸੇ ਹੋਏ ਲੋਕਾਂ ਨੂੰ ਬਚਾਉਣਾ ਸੀ, ਤਾਂ ਇਹੀ ਸ਼ਹਿਰ ਵਾਲੇ ਪਿੰਡ ਉਹਨਾਂ ਲੋਕਾਂ ਦਾ ਮਾਲ ਜਿਹੜਾ ਇਕੱਠਾ ਕਰਕੇ ਆਪਣੇ ਅੰਦਰ ਰੱਖ ਰਹੇ ਆ। ਹੁਣ ਸਾਰੇ ਸ਼ਹਿਰ ਗਲਤ ਨਹੀਂ ਹੈਗੇ, ਪੂਰਾ ਸ਼ਹਿਰ ਗਲਤ ਨਹੀਂ ਹੈਗਾ, ਲੇਕਿਨ ਕੁਝ ਇਹੋ ਜਿਹੇ ਅਨਸਰ ਜਿਹੜੇ ਆ, ਇਹੋ ਜਿਹਾ ਹਰਾਮਪੁਣਾ ਕਰਨ ਵਾਲੇ ਸ਼ਰਾਰਤੀ ਅਨਸਰ, ਇਹਨਾਂ ਨੇ ਇਹ ਗਲਤੀਆਂ ਕੀਤੀਆਂ, ਤਾਂ ਫਿਰ ਤੁਸੀਂ ਦੱਸੋ ਕਿ ਇੱਥੇ ਕੀ ਕਹੋਗੇ? ਇਹਨਾਂ ਤੋਂ ਬਚ ਕੇ ਰਹੋ ਥੋੜਾ। ਪਿੰਡਾਂ ਵਾਲਿਆਂ ਨੂੰ ਵੀ ਜ਼ਰੂਰਤ ਹੈ ਇਹਨਾਂ ਨੂੰ ਪਹਿਚਾਨਣ ਦੀ ਕਿ ਇਹ ਨਕਲੀ ਭੇਸ ਬਣਾ ਕੇ ਕੀ ਕਰ ਰਹੇ ਆ।
ਇਹ ਵੀ ਜ਼ਰੂਰਤ ਹੈ। ਔਰ ਤੁਸੀਂ ਜੋ ਟਰਾਲੀਆਂ ਲੈ ਕੇ ਜਾ ਰਹੇ ਹੋ, ਇਹ ਟਰਾਲੀਆਂ ਦੇ ਵਿੱਚ ਥੋੜਾ ਮਾਲ ਜਦੋਂ ਲੈ ਕੇ ਜਾਂਦੇ ਹੋ ਤੇ ਧਿਆਨ ਨਾਲ ਜਾਓ। ਜੇ ਤੁਹਾਨੂੰ ਕਿਸ਼ਤੀ ਮਿਲਦੀ ਹੈ ਤੇ ਮਾਲ ਉਤਾਰੋ, ਨਹੀਂ ਤੇ ਨਾ ਉਤਾਰੋ। ਇਹ ਮੈਂ ਤੁਹਾਨੂੰ ਕਲੀਅਰ ਕਰ ਦਿਆਂ। ਤੁਹਾਡੀ ਇੱਕ ਦਿਨ, ਦੋ ਦਿਨ, ਜੇ ਤੁਸੀਂ ਇੱਕ ਸਾਲ ਟਰਾਲੀ ਖੜੀ ਕਰ ਛੱਡੀ ਹੈ ਬਾਰਡਰ ਦੇ ਉੱਤੇ, ਜਿੱਥੇ ਦਿੱਲੀ ਨੂੰ ਧਰਨੇ ਲੱਗੇ ਸੀ, ਤਾਂ ਕੀ ਗੱਲ ਇੱਥੇ ਤੁਹਾਡੇ ਕੋਲ 2 ਦਿਨ ਨਾ ਟਰਾਲੀ ਖੜੀ ਹੋਵੇਗੀ? ਤਰਪਾਲਾਂ ਤੁਸੀਂ ਪਾਈਆਂ ਹੋਈਆਂ, ਟਰਾਲੀਆਂ ਇੱਥੇ ਖੜੀਆਂ ਕਰ ਲਓ। ਜਦੋਂ ਤੁਹਾਡੇ ਕੋਲ ਕਿਸ਼ਤੀਆਂ ਆਉਂਦੀਆਂ, ਕੋਈ ਸਾਧਨ ਆਉਂਦਾ, ਫਿਰ ਮਾਲ ਉਤਾਰੋ। ਆਹ ਸੜਕ ਤੇ ਖੜਿਆਂ ਨੂੰ ਨਾ ਦਿਓ। ਇਹਨਾਂ ਦੇ ਇੱਥੇ ਹੀ ਸੜਕ ਦੇ ਉੱਤੇ ਘਰ ਹੈ, ਇਹ ਸੜਕ ਦੇ ਉੱਤੇ ਹੀ ਆ। ਜੇ ਤੁਸੀਂ ਸ਼ਾਮਪੁਰਾ, ਸਿੰਘਪੁਰਾ ਪਿੰਡ, ਰਮਦਾਸ ਦੇ ਕੋਲ ਜਿੰਨੇ ਪਿੰਡ ਨਾਲ ਸੜਕ ਦੇ ਉੱਤੇ ਪੈਂਦੇ ਆ, ਉਹਨਾਂ ਉੱਤੇ ਜਿੰਨੇ ਵੀ ਲੋਕ ਆ, ਇਹ ਸਾਰੇ ਉਹ ਘਰਾਂ ਵਾਲੇ ਆ, ਇਹ ਵੀ ਮਾਲ ਲੈ ਰਹੇ ਆ। ਔਰ ਡੇਰਾ ਬਾਬਾ ਨਾਨਕ ਦੇ ਚੌਂਕ ਵਿੱਚ ਜਿੰਨਾ ਵੀ ਮਾਲ ਉਤਾਰਿਆ ਜਾ ਰਿਹਾ, ਸਿਰਫ ਡੇਰਾ ਬਾਬਾ ਨਾਨਕ ਦੇ ਜਿੰਨੇ ਲੋਕ ਨੇ ਲੋਕਲ, ਉਹ ਲੈ ਰਹੇ ਆ। ਜੇ ਕੋਈ ਦਰਿਆ ਦੇ ਵਿੱਚ ਫਸਿਆ, ਕੀ ਉਹ ਦਰਿਆ ਵਿੱਚ ਫਿਰ ਲੈ ਕੇ ਮਾਲ ਜਾਵੇਗਾ? ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਤੋਂ ਮਾਲ ਲੈ ਕੇ ਉਹ ਦਰਿਆ 'ਚ ਜਾ ਰਿਹਾ? ਤੁਹਾਨੂੰ ਕਿਸ਼ਤੀ ਮਿਲ ਨਹੀਂ ਰਹੀ, ਇਹਨਾਂ ਨੂੰ ਕਿਸ਼ਤੀ ਕਦੀ ਛੱਡਣ ਤੇ, ਕਦੀ ਲੈਣ ਤੇ, ਕਦੀ ਲੰਗਰ ਖਵਾਉਣ ਤੇ, ਕਦੀ ਰਾਸ਼ਨ ਲੈਣ ਵਾਸਤੇ ਆ ਰਹੀ ਆ। ਇਹ ਚੀਜ਼ਾਂ ਨੂੰ ਥੋੜਾ ਸਮਝਣ ਦੀ ਜ਼ਰੂਰਤ ਆ। ਉਹ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹੋ ਜਿਹੇ ਨਕਲੀ ਭੇਸ ਵਾਲੇ ਇਹ ਫੜੇ ਜਾਣ ਤੇ ਇਸ ਤੋਂ ਬਚਾਅ ਹੋ ਸਕੇ, ਤਾਂ ਜੋ ਸਾਡਾ ਪੰਜਾਬ ਬਚ ਸਕੇ। ਔਰ ਪੰਜਾਬ ਨੂੰ ਬਚਾਉਣ ਵਾਸਤੇ ਪੂਰਾ ਪੰਜਾਬ ਤੁਰਿਆ ਹੋਇਆ। ਔਰ ਵੇਖ ਸਕਦੇ ਹੋ ਤੁਸੀਂ ਕਿ ਇਸ ਵੇਲੇ ਪੂਰੇ ਪੰਜਾਬ ਦੇ ਨੌਜਵਾਨ ਨੇ, ਨੌਜਵਾਨ ਪੀੜ੍ਹੀਆਂ ਲਗਾਤਾਰ ਇਹ ਸੇਵਾ ਕਰ ਰਹੀਆਂ ਨੇ। ਤਾਂ ਜਿੰਨੀਆਂ ਵੀ ਤਸਵੀਰਾਂ ਤੁਸੀਂ ਵੇਖੀਆਂ, ਜਿੰਨੀਆਂ ਖਬਰਾਂ ਵਾਇਰਲ ਹੋ ਰਹੀਆਂ, ਬਹੁਤ ਸਾਰੀਆਂ ਖਬਰਾਂ ਅੱਜ ਇਹ ਵੀ ਵਾਇਰਲ ਹੋ ਗਈਆਂ ਨੇ ਕਿ ਸਾਡੇ ਹੀ ਪੰਜਾਬ ਦੇ ਵਿੱਚ ਬਹੁਤ ਸਾਰੇ ਇਦਾਂ ਦੀਆਂ ਕਾਲੀਆਂ ਭੇਡਾਂ ਨੇ ਜੋ ਦਬਾ ਦਬ ਮਾਲ ਆਪਣੇ ਘਰਾਂ ਵਿੱਚ ਰੱਖੀ ਜਾ ਰਹੀਆਂ, ਤਾਂ ਬਾਅਦ ਵਿੱਚ ਇਹਨਾਂ ਨੇ ਮਾਲ ਵੇਚਣਾ ਹੈ। ਔਰ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰੋ ਔਰ ਵੀਡੀਓ ਜੇ ਹੋ ਸਕਦਾ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।